ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸ਼ੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਪਾਤਸ਼ਾਹ ਫਰਮਾਉਂਦੇ ਨੇ ਕਿ ਅਸੀਂ ਬਹੁਤ ਖੋਜ ਕੀਤੀ, ਖੋਜ ਕਰ ਕਰਕੇ ਸਾਨੂੰ ਫਿਰ ਤੱਤ ਲੱਭ ਗਿਆ ਕਿ ਸਦੀਵੀ ਸੁੱਖ ਕਿਵੇਂ ਮਿਲੇਗਾ। ਅਬਿਨਾਸ਼ੀ ਖੇਮ ਕਹਿੰਦੇ ਨੇ ਖੇੜੇ ਨੂੰ, ਕਿ ਹਰ ਵੇਲੇ ਤੂੰ ਖਿੜਿਆ ਕਿਵੇਂ ਰਹਿ ਸਕਦਾ, ਹਰ ਵੇਲੇ ਤੂੰ ਪ੍ਰਸੰਨ ਚਿੱਤ ਕਿਵੇਂ ਰਹਿ ਸਕਦਾ, ਆਨੰਦ ਵਿੱਚ ਕਿਵੇਂ ਰਹਿ ਸਕਦਾ। ਉਹਦੇ ਲਈ ਅਬਿਨਾਸ਼ੀ ਖੇਮ ਚਾਹੇ ਜੇ ਨਾਨਕ, ਤੂੰ ਚਾਹਵੇਂ ਕਿ ਕਦੇ ਵੀ ਮੇਰੇ ਜੀਵਨ ਵਿੱਚ ਸੁੱਖ ਮੁੱਕੇ ਹੀ ਨਾ, ਤੇ ਫਿਰ ਉਹਦੇ ਲਈ ਤੈਨੂੰ ਸਿਮਰਨਾ ਪਏਗਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈਐ ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਹਰੀ ਪੁਰਖ ਨੂੰ ਸਿਮਰਨਾ ਪਏਗਾ ਤਾਂ ਤੇਰੇ ਜੀਵਨ ਵਿੱਚ ਇੱਕ ਰਸ ਸਾਰ ਇਹ ਸੁੱਖਾਂ ਦੀ ਤੈਨੂੰ ਪ੍ਰਾਪਤੀ ਹੋਵੇਗੀ। ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਨੇ, ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਤੇ ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਸਾਡੇ ਯਤਨ ਜਿਹੜੇ ਨੇ ਨਾ, ਉਹ ਅਸੀਂ ਯਤਨ ਯੋਗ ਨਹੀਂ ਕਰਦੇ। ਜਿਹੜਾ ਯਤਨ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ, ਬੰਦਗੀ ਕਰਨੀ ਚਾਹੀਦੀ ਹੈ, ਸੇਵਾ ਕਰਨੀ ਚਾਹੀਦੀ ਹੈ, ਸਾਨੂੰ ਪਰਉਪਕਾਰ ਕਰਨੇ ਚਾਹੀਦੇ ਨੇ। ਲੋਕਾਂ ਦੇ ਭਲਾਈ ਦੇ ਲਈ ਸਾਡੇ ਮਨ ਦੇ ਵਿੱਚ ਐਸੇ ਵਿਚਾਰ ਹੋਣੇ ਚਾਹੀਦੇ ਨੇ ਕਿ ਮੈਂ ਕਿਵੇਂ ਕਿਸੇ ਦੇ ਕੰਮ ਆ ਸਕਾਂ, ਕਿਸੇ ਦਾ ਮੈਂ ਕਿਵੇਂ ਸਵਾਰ ਸਕਾਂ। ਸੁੱਖ ਤੇ ਇੱਥੋਂ ਪ੍ਰਾਪਤ ਹੋਣਾ ਹੈ। ਬਾਰੰਬਾਰ ਅਸੀਂ ਜਦੋਂ ਉਸ ਮਾਲਕ ਨੂੰ ਸਿਮਰਾਂਗੇ, ਕਿਉਂਕਿ ਗੁਰੂ ਸਾਹਿਬ ਦਾ ਇਹ ਹੁਕਮ ਹੈ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਸਤਿਗੁਰੂ ਜੀ ਆਖਦੇ ਨੇ, ਨਾਨਕ ਨਾਮ ਸਲਾਹੀਐ ਮਨ ਤਨ ਸੀਤਲ ਹੋਏ। ਨਾਮ ਨੂੰ ਸਲਾਹ ਕੇ, ਨਾਮ ਨੂੰ ਜਪ ਕੇ ਤੇਰੇ ਮਨ ਵਿੱਚ ਤੇ ਤੇਰੇ ਤਨ ਦੇ ਵਿੱਚ ਸੀਤਲਤਾ ਆਵੇਗੀ, ਕਿਉਂਕਿ ਨਾਮ ਦੀ ਤਾਸੀਰ ਜਿਹੜੀ ਹੈ ਉਹ ਬਹੁਤ ਠੰਡੀ ਹੈ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸ਼ੀਤਲ ਥੀਵੈ ਨਾਨਕ।